ਅੱਜ ਮੈਂ 32 ਸਾਲ ਤੋਂ ਸੁਣਦਾ ਆ ਰਿਹਾ ਸੀਗਾ ਵੀ ਉੱਥੇ ਅਮਰਨਾਥ ਜੀ ਲੰਗਰ ਲੱਗਦਾ ਹੈ, ਸਾਡੀ ਸ਼ਿਵ ਲੰਗਰ ਕਮੇਟੀ ਲੰਗਰ ਲਗਾਉਂਦੀ ਹੈ। ਮੈਂ 32 ਸਾਲ ਤੋਂ ਸੁਣਦਾ ਆ ਰਿਹਾ ਸੀ, ਪਰ ਅੱਜ ਦੇਖਣ ਦਾ ਮੌਕਾ ਮਿਲਿਆ ਤਾਂ ਵਿਆਹ ਵਰਗਾ ਪ੍ਰੋਗਰਾਮ ਇੱਥੇ ਦੇਖਣ ਨੂੰ ਮਿਲਿਆ।
ਮੈਂ ਸਵੇਰੇ ਸਮਾਣਾ ਲੰਗਰ ਕਮੇਟੀ ਦੇ ਅੰਦਰ ਆਇਆ, ਆ ਕੇ ਦੇਖਿਆ ਉੱਥੇ ਸ਼ਿਵ ਕੁਮਾਰ ਜੀ, ਵਿਪਨ ਜੀ, ਇਹ ਲੋਕਾਂ ਨੇ ਲੰਗਰ ਸਮਾਣਾ ਦਾ ਲਾਇਆ ਹੋਇਆ। ਸੁਣਦੇ ਬਹੁਤ ਹੁੰਦੇ ਸੀ ਅਸੀਂ, ਆ ਕੇ ਇੰਨਾ ਦੇਖਿਆ ਜਿਹੋ ਜਿਹਾ ਵਿਆਹ 'ਚ ਨਜ਼ਾਰਾ ਹੁੰਦਾ, ਇਹ ਜੰਗਲ 'ਚ ਮੰਗਲ ਕਰ ਰੱਖਿਆ ਇਹਨਾਂ ਨੇ।
ਸ਼ਿਵ ਲੰਗਰ ਕਮੇਟੀ ਸਮਾਣਾ ਵੱਲੋਂ ਅੱਜ ਅਮਰਨਾਥ ਯਾਤਰਾ ਦੀ ਸ਼ੁਰੂਆਤ ਕਰਦਿਆਂ ਬਾਲਟਾਲ ਤੋਂ ਅਮਰਨਾਥ ਗੁਫਾ ਵਿਚਕਾਰ ਬੁਰਾੜੀ ਮਾਰਗ ਤੇ ਲਗਾਤਾਰ 40 ਦਿਨਾਂ ਤੱਕ ਚੱਲਣ ਵਾਲੇ ਵਿਸ਼ਾਲ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ। ਸ਼ਿਵ ਲੰਗਰ ਕਮੇਟੀ ਦੇ ਪ੍ਰਧਾਨ ਅਮਰ ਗੋਇਲ ਅਤੇ ਲੰਗਰ ਇੰਚਾਰਜ ਸ਼ਿਵ ਨਰਾਇਣ ਗਰਗ ਨੇ ਦੱਸਿਆ ਕਿ ਅੱਜ ਅਮਰਨਾਥ ਯਾਤਰਾ ਦੀ ਸ਼ੁਰੂਆਤ ਦੇ ਨਾਲ ਹੀ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ ਹੈ। ਸ਼ਿਵ ਲੰਗਰ ਕਮੇਟੀ ਪਿਛਲੇ 32 ਸਾਲਾਂ ਤੋਂ ਲੰਗਰ ਦੀ ਸੇਵਾ ਬਾਖੂਬੀ ਕਰਦੇ ਆ ਰਹੇ ਨੇ। ਇਸ ਭੰਡਾਰੇ ਵਿੱਚ ਰੋਜ਼ਾਨਾ 15,000 ਸ਼ਰਧਾਲੂਆਂ ਲਈ ਭੋਜਨ ਆਦਿ ਦਾ ਪ੍ਰਬੰਧ ਕੀਤਾ ਗਿਆ, ਜਿਸ 'ਚ ਨਾਸ਼ਤਾ, ਦੁਪਹਿਰ ਦਾ ਖਾਣਾ ਅਤੇ ਡਾਕਟਰੀ ਸਹੂਲਤਾਂ ਅਤੇ ਰਾਤ ਦਾ ਖਾਣਾ ਵੀ ਯਾਤਰੀਆਂ ਲਈ ਉਪਲਬਧ ਹੈ। ਇਸ ਦੇ ਨਾਲ ਹੀ ਫਲ, ਚਾਹ, ਕੌਫੀ, ਗਰਮ ਜੈਮ, ਅਚਾਰ ਤੇ ਸਨੈਕਸ, ਮੈਡੀਕਲ ਕੈਂਪ, ਗਰਮ ਕੰਬਲ ਅਤੇ ਰਾਤ ਨੂੰ ਠਹਿਰਾਉਣ ਦਾ ਪ੍ਰਬੰਧ ਵੀ ਕੀਤਾ ਗਿਆ ਹੈ।
ਤੁਸੀਂ ਦਰਸ਼ਨ ਕਰਨ ਆਏ ਹੋ ਬਾਬਾ ਅਮਰਨਾਥ ਜੀ ਦੇ, ਤੁਹਾਨੂੰ ਆ ਕੇ ਉਰੇ ਕਿਹੋ ਜਿਹਾ ਮਾਹੌਲ ਲੱਗਿਆ?
ਜੈ ਬਾਬਾ ਬਰਫਾਨੀ। ਅੱਜ ਮੈਂ 32 ਸਾਲ ਤੋਂ ਸੁਣਦਾ ਆ ਰਿਹਾ ਸੀਗਾ ਵੀ ਉੱਥੇ ਅਮਰਨਾਥ ਜੀ ਲੰਗਰ ਲੱਗਦਾ ਹੈ, ਸਾਡੀ ਸ਼ਿਵ ਲੰਗਰ ਕਮੇਟੀ ਲੰਗਰ ਲਗਾਉਂਦੀ ਹੈ। ਮੈਂ 32 ਸਾਲ ਤੋਂ ਸੁਣਦਾ ਆ ਰਿਹਾ ਸੀ, ਪਰ ਅੱਜ ਦੇਖਣ ਦਾ ਮੌਕਾ ਮਿਲਿਆ ਤਾਂ ਵਿਆਹ ਵਰਗਾ ਪ੍ਰੋਗਰਾਮ ਇੱਥੇ ਦੇਖਣ ਨੂੰ ਮਿਲਿਆ। ਇਹ ਕਠਿਨ ਯਾਤਰਾ, ਅਸੀਂ ਇੰਨੀ ਕਠਿਨ ਯਾਤਰਾ, ਲੇਕਿਨ ਇਹ ਲੋਕ ਵਿਆਹ 'ਚ ਜਿਵੇਂ ਸਬਜ਼ੀਆਂ ਸਰਵ ਹੁੰਦੀਆਂ ਨੇ, ਖਾਣ ਪੀਣ ਦਾ ਸਮਾਨ ਸਰਵ ਹੁੰਦਾ, ਉਸੇ ਤਰੀਕੇ ਉਰੇ ਬਹੁਤ ਵਧੀਆ ਕਰ ਰਹੇ ਨੇ। ਲੋਕਾਂ ਦੀ ਇੰਨੀ ਕੁ ਸੇਵਾ ਕਰਦੇ ਨੇ, ਕਮਾਲ ਮੰਨਦੇ ਹਾਂ ਅਸੀਂ। ਉਰੇ ਵੈਸੇ ਬੰਦੇ ਨੂੰ ਇਕੱਲੇ ਨੂੰ ਆਣਾ ਔਖਾ ਹੈ, ਇਹ ਐਡਾ ਧੰਮ ਸਮਾਨ ਵੱਡਾ ਸਾਰਾ ਲੰਗਰ ਦਾ ਕਰਕੇ ਸਾਰਾ ਉਹ ਕਰਦੇ ਨੇ। ਬੜੀ ਖੁਸ਼ੀ ਹੁੰਦੀ ਹੈ ਦੇਖ ਕੇ। ਮੈਂ ਸ਼ਿਵ ਲੰਗਰ ਕਮੇਟੀ ਦਾ ਸਮਾਣਾ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਧੰਨਵਾਦ ਕਰਦਾ ਵੀ ਐਡਾ ਵੱਡਾ ਲੰਗਰ ਹਰ ਸਾਲ 32 ਸਾਲਾਂ ਤੋਂ ਜਿਹੜਾ ਲਗਾਉਂਦੇ ਆ ਰਹੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਧੰਨਵਾਦ।
ਹਾਂਜੀ ਜੈਨ ਸਾਹਿਬ, ਤੁਸੀਂ ਉਰੇ ਅਮਰਨਾਥ ਜੀ ਯਾਤਰਾ ਤੇ ਆਏ ਹੋ ਦਰਸ਼ਨ ਕਰਨ, ਤੁਹਾਡੇ ਦਰਸ਼ਨ ਹੋ ਗਏ?
ਮੈਂ 32 ਸਾਲ ਚ ਪਹਿਲੀ ਵਾਰੀ ਉਰੇ ਆਇਆ, ਜਦੋਂ ਦੀ ਮੈਂ ਹੋਸ਼ ਸੰਭਾਲੀ ਆਪਣੀ। ਦਰਸ਼ਨ ਕਰਨ ਤੋਂ ਬਾਅਦ ਮੈਂ ਸਵੇਰੇ ਸਮਾਣਾ ਲੰਗਰ ਕਮੇਟੀ ਦੇ ਅੰਦਰ ਆਇਆ, ਆ ਕੇ ਦੇਖਿਆ ਉੱਥੇ ਸ਼ਿਵ ਕੁਮਾਰ ਜੀ, ਵਿਪਨ ਜੀ, ਇਹ ਲੋਕਾਂ ਨੇ ਲੰਗਰ ਸਮਾਣਾ ਦਾ ਲਾਇਆ ਹੋਇਆ। ਸੁਣਦੇ ਬਹੁਤ ਹੁੰਦੇ ਸੀ ਅਸੀਂ, ਆ ਕੇ ਇੰਨਾ ਦੇਖਿਆ ਜਿਹੋ ਜਿਹਾ ਵਿਆਹ 'ਚ ਨਜ਼ਾਰਾ ਹੁੰਦਾ, ਇਹ ਜੰਗਲ 'ਚ ਮੰਗਲ ਕਰ ਰੱਖਿਆ ਇਹਨਾਂ ਨੇ। ਆ ਕੇ ਮੇਰਾ ਮਨ ਕੀਤਾ, ਚੀਜ਼ਾਂ ਦੇਖੀਆਂ, ਵੰਨ ਸੁਵੰਨੀਆਂ ਚੀਜ਼ਾਂ ਉਰੇ, ਛੋਟਾ ਨਹੀਂ ਬੜਾ ਨਹੀਂ, ਹਰ ਇੱਕ ਆਦਮੀ ਆ ਕੇ ਹਰ ਇੱਕ ਚੀਜ਼ ਪ੍ਰੋਵਾਈਡ ਉਹਨੂੰ ਹੋ ਰਹੀ ਹੈ। ਮੈਂ ਆਪਣਾ ਮਨ ਆਪਣਾ ਬਣਾ ਕੇ 3-4 ਦਿਨ ਸੇਵਾ ਕਰਨ ਦਾ ਉਰੇ ਮੌਕਾ ਇਹਨਾਂ ਤੋਂ ਲਿੱਤਾ।